Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂਵਿੱਚ ਵਰਤੋਂ ਕਰਾਂਗੇ ਚੱਚੇ ਦੀ, ਠੀਕ ਹੈ? Now let's start. Number first ਹੈ ਚੇਤਾਵਨੀ, ਸਾਵਧਾਨ ਹੋਣ ਦੀ ਸੂਚਨਾ। ਅਧਿਆਪਕ ਨੇ ਵਿਦਿਆਰਥੀਆਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹ ਕੱਲ੍ਹ ਪਾਠ ਨਾ ਯਾਦ ਕਰਕੇ ਆਏ ਤਾਂ ਉਹਨਾਂ ਨੂੰ ਕੜੀ ਸਜ਼ਾ ਦਿੱਤੀ ਜਾਵੇਗੀ। ਯਾਨੀ ਕਿ ਟੀਚਰ ਨੇ ਕੱਲ੍ਹ ਕਿਹਾ ਸਟੂਡੈਂਟ ਨੂੰ, ਅਗਰ ਕੱਲ੍ਹ ਤੁਸੀਂ ਪਾਠ ਨਹੀਂ ਯਾਦ ਕਰਕੇ ਆਏ ਤੇ ਤੁਹਾਨੂੰ ਪਨਿਸ਼ਮੈਂਟ ਮਿਲੇਗੀ, ਠੀਕ ਹੈ? ਨੈਕਸਟ, ਚਰਵਾਹੇ, ਆਜੜੀ ਜਾਂ ਪਾਲੀ। ਚਰਵਾਹੇ ਭੇਡਾਂ ਨੂੰ ਚਰਾਉਣ ਲਈ ਪਹਾੜਾਂ ਤੇ ਜਾਂਦੇ ਹਨ। ਚੌਗਿਰਦੇ, ਚਾਰੇ ਪਾਸੇ। ਪਿੰਡ ਦੇ ਚੌਗਿਰਦੇ ਬਹੁਤ ਸੁੰਦਰ ਨਜ਼ਾਰੇ ਹੁੰਦੇ ਹਨ। ਯਾਨੀ ਕਿ ਪਿੰਡ ਦੇ ਚਾਰੋਂ ਪਾਸੇ ਬਹੁਤ ਹੀ ਸੋਹਣੇ ਨਜ਼ਾਰੇ ਹੁੰਦੇ ਹਨ, ਠੀਕ ਹੈ? Next one is number 4, ਚਵਾਖਾ, ਚੌਰਾਹਾ ਜਾਂ ਮੋੜ। ਅਸੀਂ ਚਵਾਖੇ ਤੇ ਸੱਜੇ ਮੋੜਨਾ ਹੈ। ਚਤੁਰ, ਚਲਾਕ। ਰਾਮ ਬੜਾ ਹੀ ਚਤੁਰ ਮੁੰਡਾ ਹੈ। ਚਬਰ ਚਬਰ ਕਰਨਾ, ਬਹੁਤ ਬੋਲਣਾ। ਉਹ ਮੀਟਿੰਗ ਦੌਰਾਨ ਬਹੁਤ ਚਬਰ ਚਬਰ ਕਰ ਰਿਹਾ ਸੀ, ਯਾਨੀ ਕਿ ਬਹੁਤ ਜ਼ਿਆਦਾ ਹੀ ਬੋਲੀ ਜਾ ਰਿਹਾ ਸੀ। ਚਿਤਾਰੇ, ਚਿੱਤਰਕਾਰ ਜਾਂ ਦ੍ਰਿਸ਼। ਇਹ ਚਿੱਤਰਕਾਰ ਆਪਣੇ ਚਿਤਾਰੇ ਰਾਹੀਂ ਜ਼ਿੰਦਗੀ ਦੇ ਵਾਕਿਆਂ ਨੂੰ ਦਰਸਾਉਂਦਾ ਹੈ, ਠੀਕ ਹੈ? ਨੈਕਸਟ ਹੈ ਝਰੋਖਾ, ਇੱਕ ਛੋਟੀ ਜਾਂ ਵੱਡੀ ਖਿੜਕੀ। ਝਰੋਕਾ, ਝਰੋਕੇ ਵਿੱਚੋਂ ਹਵਾ ਤੇ ਰੋਸ਼ਨੀ ਆਉਂਦੀ ਹੈ। ਨੰਬਰ 9 is ਚੂਰੀ, ਰੋਟੀ ਦੇ ਛੋਟੇ ਛੋਟੇ ਟੁਕੜੇ ਬਣਾ ਕੇ ਉਸ ਵਿੱਚ ਖੰਡ ਤੇ ਘਿਓ ਰਲਾਉਣਾ। ਮਾਂ ਬੱਚੇ ਨੂੰ ਸਵਾਦੀ ਚੂਰੀ ਬਣਾ ਕੇ ਖਵਾਉਂਦੀ ਹੈ ਅਤੇ ਚੂਰੀ ਨੂੰ ਅੰਡਰਲਾਈਨ ਕਰਨਾ ਹੈ, ਠੀਕ ਹੈ? ਇੱਕ ਅਸੀਂ ਪਿੱਛੇ ਵੀ ਇੱਕ ਵਰਡ ਨੂੰ ਅੰਡਰਲਾਈਨ ਕੀਤਾ, ਉਹ ਵੀ ਤੁਸੀਂ ਕਰੋਗੇ। ਨੈਕਸਟ ਹੈ ਚਿੱਤਰ, ਤਸਵੀਰਾਂ। ਕੁਦਰਤੀ ਦ੍ਰਿਸ਼ ਦਾ ਇਹ ਚਿੱਤਰ ਬਹੁਤ ਸੋਹਣਾ ਹੈ। ਚੌਕਸੀ, ਹੁਸ਼ਿਆਰੀ। ਤੁਹਾਨੂੰ ਹਰ ਕੰਮ ਵਿੱਚ ਚੌਕਸੀ ਵਰਤਣੀ ਚਾਹੀਦੀ ਹੈ, ਠੀਕ ਹੈ? ਯਾਨੀ ਕਿ ਹਰ ਕੰਮ ਤੁਹਾਨੂੰ ਹੁਸ਼ਿਆਰੀ ਨਾਲ ਕਰਨਾ ਚਾਹੀਦਾ ਹੈ। ਚਪਤ ਹੋਣਾ, ਖਿਸਕ ਜਾਣਾ। ਜਦੋਂ ਪੁਲਿਸ ਆਈ ਤਾਂ ਚੋਰ ਚਪਤ ਹੋ ਗਿਆ ਜਾਂ ਭੱਜ ਜਾਣਾ ਵੀ ਆ ਸਕਦਾ ਹੈ, ਠੀਕ ਹੈ? ਚਾਰ ਚੰਦ ਲਾਉਣਾ, ਸ਼ਾਨ ਵਿੱਚ ਵਾਧਾ ਕਰਨਾ। ਲਾਇਕ ਬੱਚੇ ਆਪਣੇ ਖਾਨਦਾਨ ਦੇ ਨਾਂ ਨੂੰ ਚਾਰ ਚੰਦ ਲਾ ਦਿੰਦੇ ਹਨ। ਜਕੋਰ ਇੱਕ ਪੰਛੀ, ਚਕੋਰ, ਸੌਰੀ, ਚੱਚਾ, ਚਕੋਰ ਇੱਕ ਪੰਛੀ। ਰਾਤ ਦੇ ਚਮਕਦੇ ਚੰਦਰਮਾ ਨੂੰ ਵੇਖ ਕੇ ਚਕੋਰ ਖੁਸ਼ੀ ਨਾਲ ਝੂਮ ਉੱਠਿਆ। ਚਕੋਰ ਕੀ ਇੱਕ ਪੰਛੀ ਹੈਗਾ ਵਾ, ਠੀਕ ਹੈ, ਜਿਹਦਾ ਨਾਮ ਹੈਗਾ ਚਕੋਰ। ਚਰਿੱਤਰ, ਸੁਭਾਅ। ਸੱਚਾ ਚਰਿੱਤਰ ਉਹੀ ਹੈ ਜੋ ਤਕਲੀਫਾਂ ਵਿੱਚ ਵੀ ਨਾ ਬਦਲੇ। 16 ਨੰਬਰ ਹੈ ਚਮਤਕਾਰੀ, ਹੈਰਾਨ ਕਰਨ ਵਾਲੇ। ਬੁੱਧੀਮਾਨ ਵਿਦਿਆਰਥੀ ਨੇ ਪ੍ਰੀਖਿਆ ਵਿੱਚ ਚਮਤਕਾਰੀ ਨਤੀਜੇ ਹਾਸਲ ਕੀਤੇ। ਚੇਤਾਵਨੀ, ਸਾਵਧਾਨ ਹੋਣ ਦੀ ਸੂਚਨਾ। ਮੌਸਮ ਵਿਭਾਗ ਨੇ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ। ਇਹਨੂੰ ਵੀ ਅੰਡਰਲਾਈਨ ਕਰੋਗੇ ਚੇਤਾਵਨੀ ਨੂੰ, ਠੀਕ ਹੈ? ਐਂਡ ਲਾਸਟ ਚਵਾਖਾ, ਮੋੜ। ਅਸੀਂ ਚਵਾਖੇ ਤੇ ਸੱਜੇ ਮੋੜਨਾ ਹੈ, ਠੀਕ ਹੈ? ਅੱਜ ਅਸੀਂ ਚੱਚੇ ਦੇ ਕੀਤੇ ਆ, ਨੈਕਸਟ ਟਾਈਮ ਅਸੀਂ ਅਲੱਗ ਕਰਾਂਗੇ, ਠੀਕ।